ਨਹੀਂ ਤੇ ਜਵੰਦਰ ਕਿੰਨੇ ਵਜੇ ਆਉਣਾ?
ਨਹੀਂ ਨਹੀਂ, ਗੋ- ਗੋਪੀ ਬਹੂ ਨਹੀਂ, ਉਹ ਘਰ ਕੀ ਲక్ష్ਮੀ ਬੇਟੀਆਂ।
ਆਹੋ, ਉਹ ਵੀ ਤੇ ਗੋਪੀ ਬਹੂ ਵੀ ਬੀਬੀ ਵੇਂਦੀ ਹੁੰਦੀ ਸੀ।
ਬੜਾ ਨਾਟਕ ਵੇਂਦੀ ਹੁੰਦੀ ਸੀ ਦਾਦੀ ਸਾਡੀ ਇਹ।
ਸੱਤ ਵਜੇ ਲੱਗਦਾ ਹੁੰਦਾ ਸੀ ਤੇ ਅਸੀਂ ਵੀ ਰੋਟੀ ਰੂਟੀ ਬਣਾ ਕੇ ਸੱਤ ਵਜੇ ਵਿਹਲੇ ਬਹਿ ਜਾਣਾ ਟੀਵੀ ਵੀ।
ਇੱਕ ਸਾਸ ਵੀ ਕਭੀ ਬਹੂ ਥੀ, ਹਨਾ।
ਆਹੋ,
ਨਵੀਂ ਤੋਂ ਨਵੀਂ ਕਿਸ਼ਤ ਆਉਂਦੀ ਹੁੰਦੀ ਸੀ ਉਦੋਂ ਅਗਲੇ ਦਿਨ।
ਡੀਕਦੇ ਰਹਿਣਾ ਕਿਸ਼ਤ ਨੂੰ ਵੀ ਆਹ ਐਰਕਾ ਕਿਸ਼ਤ ਚ ਆ ਹੋਣਾ।
ਆਹੋ। ਫਿਰ ਸ਼ਨੀਵਾਰ ਤੇ ਐਤਵਾਰ ਨਹੀਂ ਹੁੰਦੇ ਹੁੰਦੇ ਸੀ ਦੋ ਦਿਨ।
ਆਹੋ,
ਹੋਰ ਤਰ੍ਹਾਂ ਹੋਣਾ ਵੀ ਆਉਣਾ।
ਜਲੰਧਰ ਦੋ ਕੁ ਸਟੇਸ਼ਨ ਆਉਂਦੇ ਹੁੰਦੇ ਸੀ ਉਦੋਂ, ਹਨਾ।
ਆਹੋ।
ਇੱਕ ਕੁਮਕੁਮ ਵੀ ਆਂਦਾ ਹੁੰਦਾ ਸੀ ਹਨਾ।
ਹੂੰ। ਕੁਮ ਕੁਮ ਭਾਗਿਆ।
ਆਹੋ, ਕੁਮ ਕੁਮ ਭਾਗਿਆ। ਇੱਕ ਪ੍ਰ- ਪ੍ਰਭ ਵਾ ਖਰੇ ਕੀ ਉਹ ਕੁੜੀ ਦਾ ਨਾਂ ਪ੍ਰਭਾ ਸੀ ਖਰੇ।
ਜਿਹੜਾ ਸਾਧਨਾ ਵਾਲਾ ਵਿਦਾਈ।
ਆਹ ਸਾਧਨਾ ਵਾ, ਆਹ ਵਧਾਈ। ਉਹ ਵੀ ਬੜਾ ਵਧੀਆ, ਕਾਲੀ ਜੀ ਇੱਕ
ਆਹੋ, ਮੈਂ ਵੀ ਵਧੀਆ, ਉਹ ਵੀ ਬੜਾ ਵਧੀਆ।
ਪਹਿਲੇ
ਉਹ ਜਦੋਂ
ਚਿੱਟੇ ਕੱਪੜੇ
ਨਾਟਕ ਵਧੀਆ ਹੁੰਦੇ।
ਮੁੱਕਿਆ ਸੀ ਨਾ, ਮੈਂ ਅਸੀਂ ਬੜਾ ਰੋਏ। ਉਹ ਵਧੀਆ ਹੀ ਬੜਾ ਸੀ ਉਹ ਵੀ ਨਾਟਕ।
ਆਹੋ,
ਇੱਕ ਤੇ ਉਦੋਂ ਨਾ ਇਹ ਹੁੰਦਾ ਸੀ ਵੀ ਵੇਖਣਾ ਹੀ ਵੇਖਣਾ।
ਸਾਰੇ ਵੇਖ ਲਾ, ਪਹਿਲਾਂ ਟੀਵੀਆਂ ਤੇ ਡਿਪੈਂਡ ਹੁੰਦੇ ਸੀ, ਹੁਣ ਤੇ ਮੋਬਾਈਲਾਂ ਨੇ ਸ਼ਦਾਈ ਕਰਤਾ ਨਾ ਹਨਾ।
ਹਾਂ, ਹੁਣ ਫੋਨ ਆ ਗਏ ਨਾ। ਹੁਣ ਨੀ
ਅਸੀਂ
ਬੰਦੇ ਭੀੜ
ਕੁਛ।
ਪਤਾ ਕੀ ਕਰਨਾ, ਰੋੜੇ ਦੇ ਉੱਤੇ ਨਾ ਲਾ ਕੇ ਨਾ ਕਾਗਜ਼ ਚਿੱਟਾ, ਉਹਦੇ ਉੱਤੇ ਮੂਰਤੀ ਜੀ ਵਾਹ ਲੈਣੀ ਜਦੋਂ ਟੀਵੀ ਨਹੀਂ ਹੁੰਦੇ ਸੀ। ਨਾਲ ਇਹ ਉਹ ਲਾ ਲੈਣਾ ਜਿਹੜਾ ਉਹ ਘੁਮਾਉਣ ਵਾਲਾ, ਉਹਨੂੰ ਕੀ ਕਹਿੰਦੇ, ਅੰਟੀਨਾ ਜਿਹਾ, ਆਖਣਾ ਟੀਵੀ ਲੱਗਾ ਵਾ।
ਹਾਂ,
ਹਾਂ।
ਤੇ ਮੁੜ ਕੇ ਫਿਰ ਸਾਡੇ ਭਰਾ ਮੇਰਾ ਵੇਖਣ ਜਾਂਦਾ ਹੁੰਦਾ ਸੀ ਟੀਵੀ।
ਐਰੀਅਲ ਐਰੀਅਲ।
ਆਹੋ ਯਾਰ, ਮੇਰੇ ਭਰਾ ਨੇ ਜਾਣਾ ਕਿਸੇ ਦੇ ਘਰ ਟੀਵੀ ਵੇਖਣਾ, ਅਸੀਂ ਵੀ ਮਗਰੇ ਮਗਰ ਉਹਦੀ ਸਿਹਤ ਦੇ ਮਗਰ ਮਗਰ ਬਹਿ ਜਾਣਾ, ਆਸੇ ਪਾਸੇ ਨਹੀਂ ਬਹਿਣਾ ਵੀ ਉਹਦਾ ਧਿਆਨ ਨਾ ਪਵੇ। ਨਾਟਕ ਖਤਮ ਹੋਣ ਤੋਂ ਪਹਿਲਾਂ ਹੀ ਪੰਦਰਾਂ ਮਿੰਟ ਹੀ ਮੈਂ ਤੇ ਬਿੰਦਰ ਨੇ ਉੱਠ ਕੇ ਆ ਜਾਣਾ, ਪਤਾ ਨਾ ਲੱਗੇ। ਫਿਰ ਪਾਪੇ ਨੂੰ ਪਤਾ ਲੱਗਾ ਵੀ ਕੁੜੀ ਵੀ ਜਾਂਦੀ ਹੈ ਮਗਰ ਨਾਟਕ ਵੇਖਣ। ਫਿਰ ਪਾਪਾ ਕਹਿੰਦਾ ਘਰੇ ਹੀ ਲਿਆਓਗਾ ਟੀਵੀ, ਇਹ ਕੁੜੀ ਵੀ ਵਿਗਾੜਨ ਡਿਆ ਵਾ, ਕੁੜੀ ਵੀ ਦੌੜ ਜਾਂਦੀ, ਵੇਂਦੀ ਨਹੀਂ, ਦਵਾ ਦਵਾ ਦੱਸਦੀ ਨਹੀਂ ਤੇ ਭੱਜ ਜਾਂਦੀ ਆ।
ਜਦੋਂ ਤੇ ਇੱਕ ਟੀਵੀ ਹੋਣਾ ਤੇ ਬੜਾ ਹੁੰਦਾ ਹੁੰਦਾ ਸੀ।
ਸਹੀ ਗੱਲ ਈ।
ਉਦੋਂ ਕਿੱਥੇ ਹਨਾ ਇੰਨਾ ਹਨਾ ਜੋਤੀ, ਬੜਾ ਵਧੀਆ ਮਾਹੌਲ ਹੁੰਦੇ ਸੀ, ਇਕੱਠੇ ਖੇਡਦੇ ਹਟਣਾ।
ਆਂਟੀ, ਕਿਸੇ ਗੱਲ ਦੀ ਪਰਵਾਹ ਨਹੀਂ, ਇਕੱਠੇ ਖਾਣਾ, ਜਿੱਥੇ ਮਰਜ਼ੀ ਖੇਡ। ਹੁਣ ਹੁਣ ਤੇ ਗੁਆਂਢੀਆਂ ਘਰ ਜਾਣ ਦਾ।
ਹਾਂ, ਲੱਭਾ ਤੇਰਾ ਮਾਮਾ ਹੈਂ ਦੀਪੂ, ਲੱਭੇ ਤੇਰੇ ਮਾਮੇ ਨੇ ਹੋਣਾ, ਅਹ ਵੀਰ ਮੰਗੇ ਨੇ ਹੋਣਾ, ਉਧਰ ਉਹ ਸਰਜੀਤ ਨੇ ਹੋਣਾ, ਇਕੱਠਿਆਂ ਨੇ ਲੁਕਣ ਮੇਚੀ ਖੇਡਣੀ, ਥੱਪੇ ਮਾਰਨੇ।
ਉਦੋਂ ਕੁੜੀਆਂ ਮੁੰਡੇ ਇਕੱਠੇ ਖੇਡਦੇ ਸੀ ਦੀਦੀ, ਕੋਈ ਗੱਲ ਨੀ, ਕੋਈ ਬਾਤ ਨੀ। ਹੁਣ ਤੇ ਕਲਯੁੱਗ ਲੱਗ ਗਿਆ ਵਾ।
ਹੁਣ ਤੇ ਕਲਯੁੱਗ ਹੀ ਆ ਗਿਆ।
ਪਹਿਲੇ ਬਹੁਤ ਵਧੀਆ ਸਮਾਂ ਸੀ, ਪਹਿਲੇ ਵਰਗਾ ਸਮਾਂ ਹੋਣਾ ਚਾਹੀਦਾ।
ਤਾਂ ਹੀ ਤੇ ਮਾਂ
ਆ ਉਦਾਂ ਦੇ ਜਾਣਾ ਫਿਰ ਤੇ ਤਬਾਹ ਹੋ ਗਏ।
ਕਿੱਥੇ ਆਣਾ ਈ ਦੀਦੀ, ਹੈ ਨੀ ਆਉਣਾ।
ਨਹੀਂ ਨਹੀਂ, ਤਬਾਹ ਹੋ ਗਏ
ਨਹੀਂ, ਜੇ ਦੁਨੀਆ ਤਬਾਹ ਹੋ ਗਈ ਤਾਂ ਆਪੇ ਸਮਾਂ ਆ ਜਾਣਾ, ਉਹ ਵੇਖੀ ਸਹੀ। ਹੁਣ ਨਾ ਆਊਗਾ ਭਲਾ।
ਫੇਰ ਆ ਜਾਣਾ। ਉਹ ਬਾਬਾ ਆਂਦਾ ਆਂਦਾ ਫੈਸ਼ਨ ਵਾਲੇ ਕੱਪੜੇ ਨਾ ਬਹੁਤਾ ਪਾਓ।
ਉਹ ਕੱਚੇ ਘਰ, ਕੱਚੇ ਘਰ, ਸਭ ਕੁਝ ਉਹੀ ਆ ਜਾਣਾ।
ਉਹੋ ਹੀ ਆ ਜਾਣਾ, ਗਰੀਬੀ ਆ ਜਾਣੀ। ਪਰ ਲੋਕਾਂ ਜਿਹੜੇ ਜਿਹੜੇ ਬਚੇ ਹੋਣਗੇ ਨਾ ਇੱਧਰ ਦੇ ਪਹਿਲੇ, ਉਹਨਾਂ ਨੂੰ ਤੇ ਹੋਰ ਤਰ੍ਹਾਂ ਹੋਈ ਜਾਣਾ ਵੀ ਅਸੀਂ ਆ ਵੀ ਸਾਨੂੰ ਮਿਲੇ ਇੰਨਾ ਇਦਾਂ ਦਾ ਕੱਪੜਾ ਮਿਲੇ।
ਪਰ ਅਸੀਂ ਤੇ ਰਹੀਏ, ਅਸੀਂ ਤੇ ਰਹੀਏ ਅੱਗੇ ਤੱਕ।
ਤੇ ਜਿਹੜੇ ਨਵੀਂ ਪੀੜ੍ਹੀ ਜਿੱਦਾਂ ਉਹ, ਉਹਨਾਂ ਨੂੰ ਚੇਤਾ ਚੁਤਾ ਨਹੀਂ ਹੋਣਾ।
ਹੂੰ। ਉਹਨਾਂ ਨੂੰ ਚੇਤਾ ਹੋਣਾ ਕੱਖ ਨੂੰ।
ਇੱਕ ਮਹੀਨੇ ਦੀ ਦਸ ਕਿਲੋ ਲਾ ਖੰਡ ਤੇ ਛੇ ਮਹੀਨੇ ਦੀ ਖੰਡ ਸੱਠ ਕਿਲੋ ਖੰਡ ਚਾਹੀਦੀ ਤੇ ਘਿਓ ਦਾ ਪੈਕਟ ਇੱਕ ਲਾ ਲਾ ਮਹੀਨੇ ਦਾ।
ਸੱਠ ਕਿਲੋ, ਹੋਰ ਕੀ।
ਚਲੋ ਕੰਜੂਸੀ ਕੱਢ ਕੇ ਛੇ ਪੈਕਟ ਘਿਓ ਦੇ ਚਾਹੀਦੇ।
ਹੂੰ, ਚੱਲ ਬਹਿ ਜਾਓ।
ਬੜਾ ਸੌਦਾ ਵਾ।
ਹੂੰ ਹੂੰ।
ਖੰਡ ਰਹਿਣੀ ਨਹੀਂ ਤੇ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸਲੂਨ ਚੱਲੇ ਅਸੀਂ, ਕੋਈ ਡਿਸਟ੍ਰੀਬਿਊਟਰ ਆਇਆ ਹੈ, ਉਹਦੇ ਨਾਲ ਕਰੀਮਾਂ ਕਰੂਮਾਂ ਲੈਣੀਆਂ ਤੇ ਕੋਈ ਸਲਾਹ ਕਰਨੀ ਹੈ।
ਸਲਾਬੀ ਜਾਣਾ।
ਕਹਿੰਦਾ ਹਰਗੁਣ ਸੌਂ ਗਈ, ਉਹ ਘਰੇ ਹੀ ਆ।
ਕਿੱਥੋਂ ਆਇਆ ਈ ਹੈ?
ਬੁਲਾਉਂ
ਖਲੋ ਤੇ ਜਾ, ਮੈਨੂੰ ਬੰਦ।
ਅਗਲੀ ਬੁਲਾਉਂਦੀ ਮੈਨੂੰ ਕਦੇ ਵੇਖ ਤੂੰ, ਟਾਵਰ ਹੀ ਵੱਖਰੀ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ।
ਕਿੱਥੋਂ ਆਇਆ ਸੀ? ਆਪਾਂ ਇੱਥੇ ਲੈਣ ਵਾਸਤੇ ਆਏ ਆ ਮੈਡੀਸਨ, ਤੇ ਉਹ ਭੈਣ ਹੋਣਾ ਨੇ ਇੱਕ ਨੇ ਆਪਾਂ ਨੂੰ ਦਿੱਤੀ ਹੈ ਮੈਡੀਸਨ, ਤੇ ਬਾਕੀ ਮੇਰੇ ਭੂਆ ਦਾ ਮੁੰਡਾ ਡਾਕਟਰ ਹੈਗਾ, ਉਹਨੂੰ ਆਪਾਂ ਨਾਲ ਲੈ ਜਾਂਗੇ ਤੇ ਉੱਧਰ ਜਾ ਕੇ ਜਿੱਧਰ ਸਾਈਡ ਹੜ੍ਹ ਆਏ ਨੇ ਉਹਨਾਂ ਨੂੰ ਜਾ ਕੇ ਆਪਾਂ ਮੈਡੀਸਨ ਫ੍ਰੀ ਆਫ ਕੋਸਟ ਜਿਹੜੀ ਉਹ ਦੇਵਾਂਗੇ, ਕਿਉਂਕਿ ਜਿਹੜੇ ਕਿਉਂਕਿ ਬਿਮਾਰੀ ਫਲੂ ਜਿਹਾ ਬੜਾ ਫੈਲਣਾ ਨਾ, ਗਲਾ, ਬੁਖਾਰ, ਜ਼ੁਕਾਮ ਤੇ ਇਹ ਚੀਜ਼ਾਂ ਬਹੁਤ ਚੱਲ ਰਹੀਆਂ ਨੇ, ਤੇ ਇਸ ਕਰਕੇ ਆ ਮੇਰੀ ਗੁੜੀਆ ਇੱਕ ਸ਼ੈਤਾਨੀ ਕਰਨੋਂ ਹਟਦੀ ਨਹੀਂ ਐਵੇਂ। ਤੇ ਇੱਥੇ ਉਹ ਭੈਣ ਹੁਣਾਂ ਨੂੰ ਭਾਜੀ ਹੁਣਾਂ। ਹਾਂਜੀ।
ਆਹ ਵੱਖਰਾ ਜੋ ਆਹ ਸੈਨੀਟਾਈਜ਼ਰ ਵਿੱਚ ਸੈਨੀਟਾਈਜ਼ਰ ਇੱਕ ਇੱਕ ਚ ਮਾਸਕ ਆ ਤੇ ਇੱਕ ਵੱਡਾ ਸੈਨੀਟਾਈਜ਼ਰ।
ਠੀਕ ਹੈ। ਟੇਢਾ ਟੇਢਾ ਰੱਖਿਆ, ਦਿੱਕਤ ਨਹੀਂ, ਕੋਈ ਦਿੱਕਤ ਨਹੀਂ, ਬਸ ਠੀਕ।
ਪਰ ਧਿਆਨ ਵਧੀਆ ਰੱਖੀ।
ਹਾਂਜੀ। ਚੁੱਪ ਕਰ। ਸੰਦੀਪ ਗਏ ਸਾਸੀ ਨਗਰ, ਹੁਣੇ ਲਿਆਏ ਆ, ਤੇ ਮੈਂ ਤੇ ਕਾਸ਼ ਨੇ ਸਾਰੇ ਸਲੂਨ ਦੀ ਸੈਟ ਸੈਟਲਮੈਂਟ ਜਿਹਾ ਕੀਤਾ, ਸਾਰਾ ਖਲਾਰਾ ਬੜਾ ਪਿਆ ਸੀ। ਆਹ ਟੇਬਲ ਚੁੱਕ ਕੇ ਨੇਲ ਵਾਲਾ ਇੱਧਰ ਲਗਾਤਾ, ਪਹਿਲਾਂ ਇਹ ਇੱਧਰ ਸੀਗਾ, ਇੱਧਰ ਵਾਲੀ ਸਾਈਡ ਸੀਗਾ। ਹਾਂਜੀ, ਹੁਣ ਚੱਲੇ ਆ ਜੱਸੀ ਹੁਣ ਵੱਲ, ਮੈਂ ਦਸ ਮਿੰਟ ਹੋ ਆਉਂਦੇ ਆ ਵੀ। ਹਾਲ ਬੜੇ ਮਾੜੇ ਹੀ ਆ, ਜ਼ੁਕਾਮ ਬਹੁਤ ਹੋਇਆ ਵਾ।
ਉਧਰੋਂ ਫਿਰ ਟੀਕਾ ਕਰ
ਉਹਦਾ ਵੀਕਨੈਸ ਜੀ ਤੇ ਚਲੋ ਘਟ ਗਈ ਆ ਵੀ, ਵੀਕਨੈਸ ਬੜੀ ਹੋਈ ਸੀ ਉਹ ਘਟ ਗਈ, ਪਰ ਕੋਲਡ ਬਹੁਤ ਜ਼ਿਆਦਾ ਆ। ਤੇ ਆਪਣੇ ਕੋਲ ਮੈਡੀਸਨ ਸਾਰੀ ਆ ਗਈ ਆ। ਸੰਦੀਪ, ਉਹ ਗੱਡੀ ਦੇ ਮਗਰ ਪਈ ਵੇਖ ਕਿੰਨੀ ਸਾਰੀ, ਹਾਂ ਗੱਡੀ ਮੈਡੀਸਨ ਨਾਲ ਭਰੀ ਪਈ ਸਾਰੀ। ਤੇ ਬਾਕੀ ਆਹ ਡਰੋਰ ਆ ਜਿਹੜੇ ਮਗਰ ਪਏ ਆ, ਇਹ ਢੇੜ ਦਿੱਤੇ ਆ ਸਲੂਨ ਦੇ ਅੰਦਰ ਪਏ, ਇਹ ਵਾਧੂ ਦੂਰ ਲੱਗੇ ਸੀਗੇ, ਜਗ੍ਹਾ ਬੜੀ ਘੇਰਦੇ ਸੀ, ਜਗ੍ਹਾ ਖਾਲੀ ਕਰਕੇ ਢੇੜ ਦਿੱਤੇ ਆ ਇਹ। ਤੇ ਸਲੂਨ ਨੇ ਥੋੜਾ ਨਾ ਖਾਲੀ ਕਰ ਦਿੱਤਾ ਆ। ਤੇ ਤੁਸੀਂ ਦੇਖਿਆ ਹੀ ਉਹ ਸੈਟਲਮੈਂਟ ਜਿਹਾ ਥੋੜਾ ਚੇਂਜ ਕੀਤਾ ਆ। ਇਹਦਾ ਵੀ ਆਪਣਾ ਟੂਰ ਕਰਾਂਗਾ ਮੈਂ, ਕੋਈ ਦਿੱਕਤ ਵਾਲੀ ਗੱਲ ਨਹੀਂ, ਮੈਨੂੰ ਕਾਫੀ ਜਣਿਆਂ ਨੇ ਕਿਹਾ ਸੀ ਇਹਦਾ ਆਪਾਂ ਟੂਰ ਜ਼ਰੂਰ ਕਰਾਂਗੇ ਸਲੂਨ ਦਾ ਵੀ, ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦਾ ਸਾਡਾ ਸਲੂਨ ਆ। ਮੇਰਾ ਵੇਸਣ ਖਾਣ ਨੂੰ ਦਿਲ ਕਰਨ ਡਿਆ, ਮੈਂ ਚਲ ਇੱਥੋਂ ਲੈ ਚੱਲਦਾ ਥੋੜਾ ਜਿਹਾ, ਨਾਲ ਖਾ ਲੈਂਦੇ ਆ। ਹਰਗੁਣ ਨਾਲੇ ਮੰਗ, ਹਰਗੁਣ ਅੱਜ ਪਤਾ ਕੀ, ਹਰਗੁਣ ਕੀ ਖਾਣਾ ਆ?
ਕੀ ਬੋਲਦੀ ਸੀ ਭਲਾ? ਕੋ ਮਠਿਆਈ ਕੀ ਹੈ? ਠਮਠਾਈ। ਕੀ ਖਾਣਾ ਆ?
ਟਮਟਾਈ।
ਹਾਂ, ਠਮਠਾਈ। ਮਠਿਆਈ ਨਹੀਂ ਹੁੰਦਾ, ਸਾਰੇ ਗਲਤ ਬੋਲਦੇ ਆ। ਭਲਾ ਕੀ ਹੁੰਦਾ ਆ? ਕੀ ਬੋਲੀਦਾ ਆ?
ਟਮਟਾਈ।
ਹਾਂ, ਠਮਠਾਈ।
ਨੇ ਉਹ ਵੀ ਗਰੀਬ ਘਰਾਂ ਚ ਨੇ, ਕੋਈ ਨੌਕਰੀ ਵਾਲਾ ਨਹੀਂ, ਉਹ ਵੀ ਦਿਹਾੜੀਦਾਰ ਨੇ ਤੇ ਅਸੀਂ ਦੋਨੋਂ ਜੀ ਰਹਿੰਦੇ ਹਾਂ। ਕਿਰਪਾ ਕਰਕੇ ਬੇਟਾ ਸਾਡਾ ਮਕਾਨ ਬਣਾ ਦਿਓ, ਅਸੀਂ ਬਹੁਤ ਗਰੀਬ ਹਾਂ, ਅਸੀਂ ਦੋਨੋਂ ਜੀ ਠੀਕ ਨਹੀਂ ਰਹਿੰਦੇ। ਹਾਂਜੀ ਹਾਂਜੀ।
ਅੱਛਾ, ਤੁਸੀਂ ਆਏ ਪਾਪਾ ਜੀ, ਅੱਗੇ ਆਏ ਤੁਸੀਂ। ਅੱਛਾ, ਤੁਸੀਂ ਦੋਨੋਂ ਜਣੇ ਰਹਿੰਦੇ ਜੀ?
ਹਾਂਜੀ।
ਠੀਕ। ਅੱਛਾ, ਤੁਸੀਂ ਮੈਂ ਕਿਹਾ ਦੋਨੋਂ ਜਣੇ ਇਸ ਘਰ ਦੇ ਵਿੱਚ ਰਹਿੰਦੇ ਜੀ?
ਹਾਂਜੀ ਹਾਂਜੀ।
ਠੀਕ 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 ਹੈ। ਅੱਛਾ, ਆਹ ਸਾਰੀਆਂ ਮਤਲਬ ਮਿੱਟੀ ਦੀਆਂ ਕੰਧਾਂ ਸਾਰੀਆਂ ਆ?
ਆ ਬੇਟਾ ਇੱਕੋ ਹੀ ਜਿਹੇ ਮਕਾਨ ਹੈ, ਇਹ ਹੁਣ ਵਿੱਚ ਕਰ।
ਇਹ ਨਾ ਸੋਚਿਓ ਸੀਮੈਂਟ ਦੀਆਂ ਵਾ, ਇਹ ਮਿੱਟੀ ਦੀਆਂ। ਇਹ ਜਿੱਦਾਂ ਪਰੋਲਾ ਨਹੀਂ ਆਪਾਂ ਪਹਿਲੀਆਂ 'ਚ ਫੇਰਦੇ ਨੇ, ਉਹ 'ਚ ਪਰੋਲਾ ਫੇਰਿਆ ਹਨਾ।
ਹਾਂ ਇਹ ਹਾਂ, ਇਹ ਕੰਧ ਕਰਕੇ ਨਾ ਕੱਚੀ ਕੰਧ ਕੀਤੀ ਦੀ ਆ।
ਕੱਚੀ ਕੰਧ ਆ, ਸਾਰੀਆਂ ਕੱਚੀਆਂ ਹੀ ਹਨਾ।
ਆਹ ਹਾਂਜੀ।
ਹਾਂ
ਆ ਵੇਖੋ, ਮਿੱਟੀ ਜਿੱਦਾਂ ਝੜਦੀ, ਕੋਈ ਥੱਲੇ ਫਰਸ਼ ਨਹੀਂ ਹੈਗਾ ਵੀ, ਸਭ ਕੱਚੀਆਂ ਆ।
ਆਹ ਵੇਖੋ, ਆਹ ਵੇਖੋ, ਆਹ ਛੱਤ ਡਿੱਗੀ ਹੁਣ।
ਇਹਨੂੰ ਮਤਾ ਹੀ ਬੰਦ ਕਰਿਓ।
ਆਹ
ਆ ਛੱਤ ਵੇਖੋ, ਆਹ ਕੀ ਹਾਲਾਤ ਛੱਤ ਦੇ, ਆਰ ਪਾਰ ਲੱਭਦਾ ਜਾ।
ਹਾਂਜੀ, ਆਹ।
ਵੇਖੋ, ਉੱਪਰ ਦਿਖਿਆ? ਇਹ ਸਾਰੇ ਇਹ ਜਦੋਂ ਬਾਰਿਸ਼ ਆਈਆਂ ਉਦੋਂ ਡਿੱਗਾ ਇਹ ਥਾਂ।
ਹਾਂਜੀ, ਆਹ ਹੁਣ ਥੋੜਾ, ਆਹ ਹੁਣ ਬਾਰਿਸ਼ ਆਈ
ਹਾਂ, ਲੋ ਲੋ ਲੋ। ਆਈ ਲੰਬੇ ਆ
ਇਹ ਸਾਰੀਆਂ ਵੇਖੋ ਛੱਤ
ਤੇ ਆਹ
ਲੰਬੇ ਤਿੰਨ ਚਾਰ ਦਿਨ
ਵੇਖੋ।
ਇਹ ਦੇ ਵਿੱਚ ਡਿੱਗਾ।
ਹੁਣ ਆਏ ਆ, ਜਿਹਨੇ ਮਾੜਾ ਮੋਟਾ ਸੌਂ ਸੌਂ ਲੱਗ ਜਾਣਾ।
ਠੀਕ ਠੀਕ।
ਤੇ ਆਹ ਇਸ ਤਰ੍ਹਾਂ ਪੁੱਤਰ ਟਾਈਮ।
ਫਿਰ ਸੌਂਦੇ ਸੰਦੇ ਕਿੱਥੇ?
ਹਾਂਜੀ।
ਸੌਂਦੇ ਆ ਹੁਣ ਮਾੜਾ ਮੋਟਾ ਜਿਹਨੇ ਕਰਨਾ ਆ ਬਾਹਰ ਜੋ ਆਹ ਤੇ ਬਾਲੇ ਉੱਧਰ ਦੇ ਪੱਠਿਆਂ ਲੰਮੇ ਪੈਂਦਾ ਕੰਧ ਕੀ ਆਉਂਦਾ ਪੱਠੇ।
ਬਾਲੇ ਉਹ ਬਾਹਰ ਰੱਖੇ ਆ।
ਅੱਛਾ ਅੱਛਾ ਅੱਛਾ, ਆ ਉਦਾਂ ਇੱਧਰ ਵੀ ਹੈ।
ਹਾਂ ਹਾਂ ਹਾਂ, ਕੰਧ ਕੀ ਆਉਂਦਾ।
ਤੇ ਇਹ ਸਾਰਾ ਚੋਂਦਾ ਹੋਣਾ ਜਦੋਂ ਬਾਰਿਸ਼ ਪਈ ਹੋਣੀ ਹੈ।
ਹਾਂ, ਕੰਧਾ ਉੱਤੇ
ਬਹੁਤ ਬੁਰੇ ਹਾਲ ਹੋਏ ਹੋਣੇ ਆ।
ਹਾਂਜੀ, ਆਹ
ਨੀਵਾਂ ਵੀ ਕਿੰਨਾ ਆਹ ਤੇ ਬਾਲੇ ਕਦੀ ਵੀ ਡਿੱਗ ਸਕਦੇ ਜੇ।
ਬਹੁਤ ਮਾੜਾ।
ਆਹ ਸਾਰੇ ਛੱਤ ਛੱਤ ਸਾਰੇ ਛੱਤ
ਆਹ ਵੇਖੋ, ਹੈਂ, ਇਹ ਤੇ ਡਿੱਗ ਸਕਦੇ ਕਦੀ ਵੀ।
ਹਾਂ, ਇਹ ਤੇ ਸੌਂਦੇ ਨਾ ਡਰ ਸੌਂਦੇ ਹੀ ਰਾਤ ਬਹਿ ਬਹਿ ਕੇ ਕੱਢਣੇ
ਆਹ ਤੇ ਬਾਲਾ ਕਦੀ ਵੀ ਡਿੱਗ ਸਕਦੇ ਆ। ਤਿੰਨ ਚਾਰ ਆਹ ਤੇ ਬਹੁਤ ਲਿਫੇ ਆ ਤੇ ਆਹ ਗੋਲ ਹੀ ਹੋ ਗਏ ਆ ਤੇ।
ਹਾਂਜੀ ਹਾਂਜੀ। ਹਾਂ, ਸਾਰੇ ਡਿੱਗਣ ਵਾਲਾ ਤੇ ਹੁਣ ਜਾਈ
ਸਾਰੇ ਪੁੱਤਰ ਡਿੱਗਣ ਵਾਲਾ। ਹਾਂ।
ਅੱਛਾ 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 ਅੱਛਾ।
ਜਾਈ।
ਅਸੀਂ ਹੁਣ ਹਾਂਜੀ, ਗੁੱਡੀਆਂ ਕੋਲ ਜਾਂਦੇ ਹਾਂ, ਦੋ ਚਾਰ ਦਿਨ ਰਹਿ ਆਉਂਦੇ ਹਾਂ, ਫਿਰ ਉੱਥੇ
ਉਹ ਵੀ ਬਾਲਾ, ਉਹ ਉਹ ਤੜਕਿਆ ਬਾਲਾ ਉਹ ਵਾਲਾ। ਓਏ ਹੋਏ, ਆਹ ਵੇ ਲੋਕ, ਸਭ ਕੱਚੀਆਂ ਵਾ ਯਾਰ ਕੰਧਾਂ, ਬਿਲਕੁਲ ਕੱਚੀਆਂ, ਕੋਈ ਮਤਲਬ ਸੀਮਟ ਦੀ ਨਹੀਂ ਹੈਗੀ। ਪਰੋਲਾ ਫੇਰਿਆ, ਪਹਿਲੀਆਂ ਵਿੱਚ ਸਾਡੀਆਂ ਦਾਦੀਆਂ ਪਰੋਲਾ ਫੇਰਦੀਆਂ ਹੁੰਦੀਆਂ ਸੀ। ਇਹ ਪਰੋਲਾ ਫੇਰਿਆ, ਗੋਲੂ ਪੋਚਾ ਜਿਹਨੂੰ ਕਹਿੰਦੇ, ਉਹੀ ਨਾ?
ਹਾਂਜੀ ਹਾਂਜੀ।
ਹਾਂ ਹਾਂ। ਆ ਥੱਲੇ ਵੀ ਕੱਚੇ, ਤੇ ਜਦੋਂ ਇਹ ਪਾਣੀ ਆ ਜਾਂਦਾ, ਇਹਦੇ ਅੰਦਰ ਭਰ ਜਾਂਦਾ ਨਾ ਪਾਣੀ?
ਆ ਬੇਟਾ, ਆਹ ਵੇਖੋ, ਗਿੱਲਾ ਥਾਂ, ਪਾਣੀ ਅੰਦਰ ਵੜ ਜਾਂਦਾ।
ਪੰਜਾ ਆਪ ਪੰਡ ਕਰੀ ਆਵੇ ਕੋਈ ਨਾ
ਪਾਣੀ ਅੰਦਰ ਵੜ ਜਾਂਦਾ ਹੈ।
ਹਾਂਜੀ।
ਠੀਕ ਹੈ, ਠੀਕ ਠੀਕ ਠੀਕ।
ਥੋੜਾ ਭਰ ਕੇ ਬਾਹਰ ਛੁੱਟੋ ਬਣ।
ਤੇ ਤੁਹਾਡਾ ਮਤਲਬ ਪ੍ਰੋਪਰ ਆਪਣਾ ਐਡਰੈਸ ਵਗੈਰਾ, ਲਾਈਟ ਵਾਲ ਨੂੰ ਵੇਖਿਓ, ਆਪਣਾ ਐਡਰੈਸ ਵਗੈਰਾ ਪ੍ਰੋਪਰ ਬੋਲੋ, ਇੱਥੇ ਖਲੋਵੋ, ਆਪਣਾ ਐਡਰੈਸ ਵਗੈਰਾ ਬੋਲੋ, ਕਿੱਥੇ ਦਾ ਐਡਰੈਸ ਹੈ ਤੁਹਾਡਾ, ਕੀ ਤੁਹਾਡਾ ਕੰਟੈਕਟ ਨੰਬਰ, ਫੋਨ ਨੰਬਰ ਕੀ ਹੈ, ਬੋਲੋ ਤੁਸੀਂ।
ਹਾਂਜੀ। ਉਹ ਫੋਨ ਨੰਬਰ ਆ ਚੇਤਾ ਆਈ ਪੜ੍ਹਿਆ
ਹਾਂਜੀ, ਅਸੀਂ ਬੇਟਾ ਨਪਾੜ ਨੰਬਰ ਕੱਢ ਲਓ।
ਅੱਛਾ, ਨੰਬਰ ਨਹੀਂ ਪਤਾ ਤੁਹਾਨੂੰ?
ਨਾ, ਸੁਣਨੇ ਆ।
ਕੋਈ ਗੱਲ ਨਹੀਂ, ਨੰਬਰ ਮੇਰੇ ਕੋਲ ਹੈਗਾ, ਮੈਂ ਉੱਪਰ ਲਾ ਦਿਆਂਗਾ ਸਕਰੀਨ ਤੇ।
ਅੱਛਾ।
ਹਾਂ, ਲਾ ਦਾਂਗਾ। ਤੇ ਐਡਰੈਸ ਆਪਣਾ ਬੋਲਿਓ, ਤੁਹਾਡਾ ਪਿੰਡ ਕਿਹੜਾ ਤੁਹਾਡਾ?
ਮੜੀਆਂ ਵਾਲਾ ਜੀ।
ਮੜੀਆਂ ਵਾਲ ਪਿੰਡ ਆ।
ਹਾਂਜੀ।
ਤੇ ਇਹ ਲਾਗੇ ਜਗ੍ਹਾ ਕਿਹੜੀ ਦੱਸਦੇ ਤੁਸੀਂ ਇੱਥੇ ਜਗ੍ਹਾ?
ਜਗ ਬਾਬੇ ਮੇਛੀ ਦੇ ਅਗਲੇ ਬੰਨੇ।
ਬਾਬੇ ਮੇਸੀ।
ਬਾਬੇ ਮੇਸ਼ੀ ਸ਼ਾਹ ਦੀ ਜਗ੍ਹਾ ਤੇ ਉਹ ਤੋਂ ਅਗਲੇ ਬੰਨੇ ਆ ਪਿੰਡ।
ਆ ਅਗਲੇ ਬੰਨੇ, ਅਗਲੇ ਬੰਨੇ ਪਿੰਡ।
ਤੇ ਪਿੰਡ ਦੇ ਵਿੱਚ ਇੱਕ ਚੱਕੀ ਹੈ ਤੇ ਇੱਕ ਗੁਰਦੁਆਰਾ ਸਾਹਿਬ ਆ।
ਇਹ ਆ ਗੁਰਦੁਆਰਾ ਸਾਹਿਬ।
ਆ ਗੁਰਦੁਆਰਾ ਸਾਹਿਬ ਦਾ ਕੀ ਨਾਮ ਆ?
ਇਹ ਨਾਂ ਨੂੰ ਨੀ, ਮੜੀਆਂ ਵਾਲਾ ਹੀ ਖਵਾਉਂਦੇ ਨੇ ਲੋਕ।
ਅੱਛਾ, ਮੜੀਆਂ ਵਾਲਾ ਗੁਰਦੁਆਰਾ ਪਿੰਡ ਦੇ ਵਿੱਚ ਆ ਵੀ।
ਆ ਆ ਆ ਪਿੰਡ ਵਿੱਚ।
ਅੱਛਾ, ਤੇ ਉੱਥੇ ਕਿ ਕੀ ਨਾਮ ਤੁਹਾਡਾ ਕੀ ਵੱਜਦਾ ਹੈ? ਆਪਣਾ ਨਾਮ ਤੁਸੀਂ ਦੱਸੋ, ਤੁਸੀਂ ਦੱਸੋ ਨਾਲ ਕੋਈ।
ਇਹਨਾਂ ਦਾ ਨਾਂ ਲਾਲ, ਮੇਰਾ
ਠੀਕ ਹੈ।
ਤੇ ਉਹ ਨਿੱਕਾ ਨਾਂ ਤੇ
ਨਾਮ ਸਵਰਨ।
ਸਵਰਨ।
ਉਹਨਾਂ
ਤੇ ਤੁਸੀਂ ਲਾਗੇ ਚਾਗੇ ਕੋਈ ਦੱਸ ਸਕਦੇ ਹੋ ਵੀ ਲਾਗੇ ਕਿਸੇ ਮਸ਼ਹੂਰ ਬੰਦੇ ਦਾ ਘਰ ਹੋਵੇ ਜਿਹੜਾ ਤੁਹਾਨੂੰ ਇੱਥੇ ਅ, ਪੁੱਛਣਾ ਹੋਵੇ ਤਾਂ ਤੁਹਾਡੇ ਘਰ ਭੇਜ ਦੇਵੇ?
ਤੇ ਉਹ ਸਾਹਮਣੇ ਮਾਰ ਲੈਣੇ ਬਾਜੀ, ਉਹਨਾਂ ਨੂੰ ਪੁੱਛ ਲੈਂਦੇ
ਕੀ ਕੀ
ਨਹੀਂ ਤਾਂ ਤੁਹਾਨੂੰ ਕੋਈ ਨਾਮ ਨਹੀਂ ਇੱਥੇ ਕਿਸੇ ਦਾ ਵੱਜਦਾ, ਜਿੱਦਾਂ ਕੋਈ ਨਾਮ ਲਾਗੇ ਤੁਹਾਡੀ ਗਲੀ ਮਸ਼ਹੂਰ ਹੋਵੇ ਕੋਈ ਬੰਦਾ ਜਿਹਨੂੰ ਪੰਦਰਾਂ ਵੀਹ ਘਰ ਜਾਣਦੇ ਹੋਣ ਵੀ, ਕਿਸੇ ਨੂੰ ਜੇ ਕਿਸੇ ਨੇ ਘਰੇ ਆਉਣਾ ਮੁਸ਼ਕਲ ਨਾ ਆਵੇ,
ਨਾ। ਉਹ
ਤੇ ਬਾਊ ਦਾ ਘਰ?
ਸੇਵਾ ਕਰਨ ਕੋਈ ਆ ਜਾਂਦਾ।
ਆਹ
ਹਾਂਜੀ, ਬਾਊ ਦਾ ਘਰ ਤਰਖਾਨ ਦਾ।
ਤਰਖਾਣ ਬਾਊ।
ਆਹ ਆਹ ਸਾਹਮਣੇ ਘਰ
ਆਹੋ, ਇਹ ਸਾਹਮਣੇ।
ਅੱਛਾ, ਸਾਹਮਣਾ ਜਿਹੜਾ, ਠੀਕ ਠੀਕ ਠੀਕ।
ਆ,
ਅੱਛਾ, ਉਹਨਾਂ ਨੂੰ ਜਾਣਦੇ ਲੋਕ ਨਾ ਗਲੀ ਵਾਲੇ, ਬਸ ਠੀਕ ਹੈ, ਠੀਕ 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 ਹੈ।
ਆਹ ਆਹ ਸਾਹਮਣੇ ਜਾਂਦੇ
ਜੀ ਮੇਰੇ ਹੱਥ ਜੋੜ ਕੇ ਬੇਨਤੀ ਹੈ ਜੀ, ਮੈਂ ਬਹੁਤ ਗਰੀਬ ਹਾਂ। ਮੇਰਾ ਕੱਚਾ ਮਕਾਨ ਹੈ, ਬਿਲਕੁਲ ਕੱਚਾ ਮਕਾਨ ਹੈ, ਛੱਤਾਂ ਡਿੱਗੀਆਂ ਨੇ। ਅਸੀਂ ਦੋਨੋਂ ਜੀ ਮਰ ਕੇ ਗੁਜ਼ਾਰਾ ਕਰਨਾ। ਮੇਰੀਆਂ ਚਾਰ ਬੇਟੀਆਂ ਨੇ, ਵਿਆਹੀਆਂ ਨੇ, ਆਪੋ ਆਪਣੇ ਘਰ ਨੇ। ਕੋਈ ਕਿਸੇ ਨੂੰ ਸਹਾਰਾ ਨਹੀਂ ਦੇ ਸਕਦਾ, ਉਹ ਵੀ ਬਹੁਤ ਗਰੀਬ ਨੇ। ਦੋ ਚਾਰ ਸੌ ਰੁਪਈਆ ਸਾਨੂੰ ਦੇ ਨਹੀਂ ਸਕਦੇ। ਕਿਰਪਾ ਕਰਕੇ ਮੇਰਾ ਗਰੀਬਣੀ ਦਾ ਘਰ ਬਣਾਇਆ ਜਾਏ। ਮੇਰੀ ਰਹਿੰਦੀ ਜੀ ਜ਼ਿੰਦਗੀ ਹੈ ਜਿਹੜੀ, ਉਹ ਮੇਰੀ ਕਿਤੇ ਸਫਲ ਲੰਘ ਜਾਵੇ। ਮੈਂ ਬਹੁਤ ਹੀ ਗਰੀਬ ਹਾਂ। ਹੱਥ ਜੋੜ ਕੇ ਮੇਰੀ ਬੇਨਤੀ ਹੈ ਜੀ, ਮੇਰਾ ਮਕਾਨ ਬਣਾਇਆ ਜਾਏ।
ਇਹ ਮਾਤਾ ਜੀ ਤੇ ਬਾਪੂ ਜੀ ਦੋਨੋਂ ਰਹਿੰਦੇ ਨੇ, ਇਹਨਾਂ ਦਾ ਬੇਟਾ ਕੋਈ ਨਹੀਂ ਹੈਗਾ। ਬੇਟਾ ਨਹੀਂ ਨਾ ਤੁਹਾਡਾ ਕੋਈ ਵੀ?
ਹਾਂਜੀ, ਨਹੀਂ ਜੀ, ਬੇਟਾ ਨਹੀਂ ਸਾਡਾ ਕੋਈ।
ਤੇ ਆਹ ਵੇਖੋ ਲਾਈਵ ਤੁਸੀਂ ਆਹ ਛੱਤ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਇਹ ਸਾਰੀਆਂ ਮਿੱਟੀ ਦੀਆਂ ਮਿੱਟੀ ਦੀਆਂ ਕੰਧਾਂ ਨੇ, ਆਹ ਸਭ ਮਿੱਟੀ ਦੀਆਂ ਕੰਧਾਂ ਨੇ, ਠੀਕ ਹੈ। ਕੋਈ ਮਤਲਬ ਸੀਮੈਂਟ ਦੀ ਨਹੀਂ ਆ। ਵੇਖੋ ਥੱਲੇ ਫਰਸ਼ ਵੀ ਕੋਈ ਨਹੀਂ ਪਿਆ ਹੋਇਆ, ਆਹ ਦੇਖ ਸਕਦੇ ਤੁਸੀਂ, ਆਹ ਦੇਖੋ।
ਹਾਂਜੀ।
ਤੇ ਦੂਸਰੇ ਕਮਰੇ 'ਚ ਵੀ ਤੁਹਾਨੂੰ ਮੈਂ ਖੜਦਾ ਹੁਣ, ਦੂਸਰਾ ਕਮਰਾ ਵੇਖਿਓ ਜਰਾ ਤੁਸੀਂ, ਅਸਮਾਨ ਇਹਨਾਂ ਨੇ ਇਦਾਂ ਰੱਖਿਆ ਹੋਇਆ ਹੈ।
ਪਿੰਡ ਮੇਰਾ ਮੜੀਆਂ ਵਾਲੇ, ਰਹਿੰਦੀ ਮੈਂ ਬਟਾਲੇ ਦੇ ਨਾਲ, ਸ਼ਹਿਰ ਬਟਾਲਾ ਹੈ, ਪਿੰਡ ਮੇਰਾ ਮੜੀਆਂ ਵਾਲ ਹੈ, ਗੁਰਦੁਆਰੇ ਦੇ ਲਾਗੇ ਮੇਰਾ ਘਰ ਹੈ।
ਸਾਰੇ ਕਰਨ ਦੇ ਨਾਲ ਕਦੀ ਉੱਧਰ ਕਦੀ ਉੱਧਰ।
ਚੱਲੀ ਚੱਲੀ ਚਲੋ।
ਬੇਟਾ, ਮੈਂ ਤਾਂ ਕੀ ਸੇਵਾ ਕਰਾਂ ਤੁਹਾਡੀ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਤੰਦਰੁਸਤ ਰੱਖੇ।
ਨਹੀਂ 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 ਬਹਿਣਾ ਇਹਨਾਂ ਨਹੀਂ, ਬਹਿਣਾ ਨਹੀਂ, ਬਹਿਣਾ, ਬਸ ਸੇਵਾ ਸੇਵਾ ਸਭ ਕੁਝ ਵਿੱਚ ਹੀ ਆ ਜਾਂਦਾ ਹੈ, ਠੀਕ ਹੈ।
ਅੱਛਾ ਪੁੱਤ, ਜਿਉਂਦੇ ਵਸਦੇ ਰਹੋ।
ਮੈਂ ਨਾ ਇਹ ਮਤਲਬ ਇੱਕ ਜਾਂ ਦੋ ਦਿਨ ਦੇ ਵਿੱਚ ਤੁਹਾਨੂੰ ਦੱਸਦਾ, ਠੀਕ ਹੈ।
ਚੰਗਾ ਪੁੱਤ।
ਠੀਕ, ਚਲੋ ਠੀਕ ਹੈ।
ਤੇ ਉਹ ਆ ਹੁਣ ਇਹਨੂੰ ਕਰਨਾ ਉਹਨਾਂ ਨੇ ਕੱਖ ਨਹੀਂ ਆਉਣਾ ਜਾਂ ਠੀਕ ਹੈ ਜੀ।
ਨਹੀਂ ਨਹੀਂ ਕੁਛ ਨਾ, ਕੋਈ ਗੱਲ ਨਹੀਂ, ਕੋਈ ਨਾ, ਕੋਈ ਠੀਕ ਹੈ ਮਾਤਾ ਜੀ। ਤੇ ਕਾਫੀ ਹਨੇਰਾ ਹੋ ਗਿਆ ਵਾ। ਆ ਜਾਓ ਆ ਜਾਓ ਆ ਜਾਓ, ਚੱਲੀਏ। ਗੱਡੀ ਦਾ ਹਾਲ ਵੇਖੋ, ਉਦੋਂ ਦੇ ਜੇ ਸੇਵਾ ਕਰਨ ਜਾਣੇ ਗੱਡੀ ਦੀ ਧੁਆਈ ਨਹੀਂ ਆ, ਤੇ ਇੱਕ ਵਾਰੀ ਵੇਖੋ ਕੀ ਹਾਲ ਜੀ, ਗੱਡੀ ਦਾ ਹਾਲ ਚੈੱਕ ਕਰੋ। ਆ ਧੋਈ ਕਿ ਨਹੀਂ? ਆ ਜਿੰਨੀ ਵੀ ਹੈਗੀ ਸਾਰੀ ਆਪਣੇ ਕੋਲ ਮੈਡੀਸਨ ਆ ਸਾਰੀ ਜਿੰਨੀ ਵੀ ਆ, ਤੇ ਇਹ ਸਾਰੀ ਜਿਹੜੀ ਜ਼ਰੂਰੀ ਆ, ਇਹ ਜਿਹੜੀ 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 ਆਪਾਂ ਨੂੰ ਮਤਲਬ ਉੱਥੇ ਹੜ੍ਹ ਪੀੜਤ ਲੋਕਾਂ ਵਾਸਤੇ ਜਿਹੜੀ ਜ਼ਰੂਰੀ ਹੈ, ਜ਼ਿਆਦਾ ਮਤਲਬ ਸਕਿਨ ਦੀ ਮੰਗਵਾਈ ਹੈ, ਜਾਂ ਸਕਿਨ ਤੇ ਜਿਹੜੇ ਰੋਗ ਆਪਣਾ ਅੱਜ ਕੱਲ੍ਹ ਪਿੰਪਲ ਬੜੇ ਹੋ ਰਹੇ ਨੇ, ਹੋਰ ਬੀ ਪੀ ਵਧਣ ਘਟਣ ਦੀ ਬੜਾ ਕੁਛ ਆ ਕਿ ਮਤਲਬ ਭੂਆ ਦੇ ਮੁੰਡੇ ਨੇ ਲਿਖਵਾਇਆ, ਉਹ ਡਾਕਟਰ ਆ ਤੇ ਉਹਨੂੰ ਆਪਾਂ ਨਾਲ ਲੈ ਜਾਂਗੇ, ਉਹਨੂੰ ਪਤਾ ਹੈ ਸਾਰਾ। ਤੇ ਬਾਕੀ ਇੱਕ ਸਾਲ ਮੈਂ ਵੀ ਡਾਕਟਰੀ ਲਾਈਨ ਦੇ ਵਿੱਚ ਲਾਇਆ ਆ, ਤੇ ਜ਼ਿਆਦਾ ਨਹੀਂ ਕਹਿੰਦਾ, ਚਲੋ ਆਪਾਂ ਨੂੰ ਥੋੜ੍ਹਾ ਬਹੁਤ ਪਤਾ ਆ ਮੈਡੀਸਨ ਦਾ, ਮੈਨੂੰ ਵੀ ਪਤਾ ਹੈ ਜਿੱਦਾਂ। ਬਾਕੀ ਜ਼ੁਕਾਮ ਬੁਖਾਰ ਵੀ ਬੜੇ ਅਰਮਾਨ ਨਾਲ ਮੈਡੀਸਨ ਦੇ ਸਕਦਾ ਮੈਂ। ਹਾਂਜੀ, ਮਿੱਟੀ ਲਵਾਵਾਂ ਹੁਣ? ਓ ਲੈ ਵੀ ਆਹ ਇਹ ਜਿਹੜਾ ਇਹ ਮਤਲਬ ਸਪੈਸ਼ਲ ਆ ਡੱਬਾ, ਇਹਦੇ ਵਿੱਚ ਨਾ ਆਪਣਾ ਸੈਨੀਟਾਈਜ਼ਰ ਵਗੈਰਾ ਜੋ ਵੀ ਹੈਗਾ ਵਾ, ਮੈਂ ਚੈੱਕ ਕਰ ਲਾਂ ਕਿੱਦਾਂ ਬਸ। ਬਾਕੀ ਉਹ ਉੱਥੇ ਰਹਿਣ ਦੇਣੇ ਪਏ ਗੱਡੀ 'ਚ।
ਇਹ ਮਾਸਕ ਆ ਵੀ ਆਪਣੇ ਵਾਸਤੇ ਮੰਗਵਾਏ, ਜਿੱਦਾਂ ਪਤਾ ਨਹੀਂ ਦੀਦੀ ਉਹਨਾਂ ਨੇ ਕਿੰਨੇ ਪੀਸ ਭੇਜੇ ਹੁਣ ਪਤਾ ਨਹੀਂ ਹੈ। ਇੱਕ ਆ ਸੈਨੀਟਾਈਜ਼ਰ ਦੀ ਡੱਬੀ ਜਿਹੜੀ ਆ, ਇਹ ਆਪਣੇ ਵਾਸਤੇ ਮੰਗਵਾਈ, ਬਾਕੀ ਆ ਸਾਰੇ ਉੱਥੇ ਫੈਮਿਲੀ ਮੈਂਬਰਾਂ ਵਾਸਤੇ, ਜਿਨ੍ਹਾਂ ਨੇ ਜਿਨ੍ਹਾਂ ਦੇ ਘਰੇ ਬੱਚੇ ਹੋਣਗੇ ਜ਼ਿਆਦਾ, ਉਹ ਉਹਨਾਂ ਵਾਸਤੇ ਆ। ਤੇ ਆਹ ਗਲਵਜ਼ ਆ ਵੀ, ਉਹਦਾ ਮੈਨੂੰ ਪਤਾ ਨਹੀਂ ਉਹ ਕੀ ਚੀਜ਼ ਹੈ। ਪਹਿਲਾਂ ਕਹਿੰਦੀ ਮੈਂ ਲਗਾਉਣਾ ਹੈ, ਇਹ ਲੱਗੀ ਲਗਾਉਣ। ਲਾ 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 ਲਾ। ਠੀਕ ਹੈ, ਇਹ ਸਾਰਾ ਸਮਾਨ ਚੈੱਕ ਕਰ ਲਿਆ ਵਾ ਤੇ ਇਹਨੂੰ ਹੁਣ ਆਪਾਂ ਗੱਡੀ ਵਿੱਚ ਇਹ ਡੱਬੇ ਨੂੰ ਰੱਖ ਦਿੰਦੇ ਹਾਂ। ਨਾਰਮਲ ਸਮਾਨ ਵਾ ਵੀ ਆਪਣੇ ਵਾਸਤੇ ਜਿਹੜਾ ਉਹ ਆ ਇਹ ਮੰਗਵਾਇਆ ਵਾ, ਇਹ ਹੁਣ ਗੱਡੀ 'ਚ ਰੱਖ ਲੈਂਦੇ ਆਪਾਂ।